ਸਾੜਾ ਕਹਿ ਦਿੱਤਾ ਇੱਕ ਵਾਰ ਬੈਕਮੈਨ ਛੋਟੇ ਛੋਟੇ ਕੰਗਰਜ ਹੋ ਗਏ ਤਾਕਤ ਦੇ ਜੋਰ ਦੇ ਉੱਤੇ ਕੋਈ ਨਹੀਂ ਕੋਈ ਨਹੀਂ ਕਰਲਾ ਕੇ ਕਈ ਵਾਰੀ ਕਿਸੇ ਨੂੰ ਗਮਰਾ ਕਰਕੇ ਕੋਈ ਲੈ ਜਾਂਦਾ ਹੈ ਲੇਕਿਨ ਬੀਬੀ ਜੀ ਬਹੁਤ ਸਾਡੇ ਸ਼ਰੀਫ ਨੇ ਬੜੇ ਸਤਿਕਾਰਯੋਗ ਹੈ ਘੱਟ ਬੋਲਦੇ ਹੈ ਉਹਨੂੰ ਤੇ ਉਹ ਕਹਿੰਦੇ ਮੈਨੂੰ ਤੇ ਇਹ ਵੀ ਨਹੀਂ ਸੀ ਪਤਾ ਕਿ ਚੱਲੇ ਕਿੱਥੇ ਤੇ ਬੇਟੇ ਨੇ ਉਹਨਾਂ ਨੇ ਬੇਟੀ ਨੂੰ ਬਿਠਾਇਆ ਗੱਡੀ 'ਚ ਮੈਨੂੰ ਵੀ ਬਿਠਾ ਲਿਆ ਉਹ ਬੇਟਾ ਤਨ ਪਤਾ ਨੌਜਵਾਨ ਬੱਚਾ ਅਜੇ ਤੱਕ ਕਿੰਨਾ ਕੁ ਦੀ ਉਮਰ ਹੈਗੀ ਹੈ ਤੇ ਉਹ ਵੀ ਡਰ ਗਿਆ ਹੁਣ ਇੱਕ ਤਰੀਕਾ ਤੋਂ ਬੁਲਾਇਆ ਮੈਨੂੰ ਜੇ ਕੀ ਹੋਇਆ ਫਿਰ ਅਸੀਂ ਮਹਿਸੂਸ ਕੀਤਾ ਕਿ ਇਹ ਹੋਇਆ ਕੀ ਜਦੋਂ ਉਹ ਘਰ ਆਏ ਐ ਸਾਰਾ ਭਾਈਚਾਰਾ ਮੇਰੇ ਖਾਲ ਇੱਕ ਕਿਸਮ ਦੇ ਇੱਥੇ ਚੀਖਚਾਹਾਂ ਪਿਆ ਹੋਇਆ ਸੀ ਅੱਛਾ ਬੇਟੀ ਉਹਦੀ ਹੁਣ ਦੇਖਦੇ ਦੇਖੇ ਰੋਣ ਲੱਗੀ ਉਹ ਬੇਟੀ ਨੂੰ ਇੰਨੀ ਪਰੇਸ਼ਾਨ ਸੀ ਕਿ ਸਾਡੇ ਨਾਲ ਬੜਿਆ ਕੀ ਹੈ ਫਿਰ ਆ ਕੇ ਜਿਉਂ ਹੀ ਘਰ ਆਏ ਐ ਭਾਈਚਾਰਾ ਮਿਲਿਆ ਸਾਰੇ ਭਰਾ ਆ ਸਾਰੇ ਪ੍ਰਧਾਨ ਸਾਹਿਬ ਸਾਡੇ ਗੁਰਦੁਆਰਿਆਂ ਦੇ ਉੱਥੇ ਉਹਨੇ ਕਹਿ ਵੀ ਤੈਨੂੰ ਹੋਇਆ ਕੀ ਸੀ ਉਹ ਕਹਿੰਦੇ ਸਾਡੇ ਕੋਲ ਵੱਡੀ ਗਲਤੀ ਹੋ ਗਈ ਹੈ ਸਾਨੂੰ ਮਾਫ ਕਰ ਦਿਓ ਆਪ ਵੀ ਇਹਨੇ ਆ ਕੇ ਕਿਹਾ ਫਿਰ ਉਹ ਸਾਰਾ ਗੁੰਮਰਾਹ ਸੀ ਹੋ ਗਏ ਫਿਰ ਉਹ ਸਾਨੂੰ ਨੇ ਟੈਲੀਫੋਨ ਕੀਤਾ ਕਿ ਆ ਕੇ ਤੁਹਾਨੂੰ ਮਿਲਣਾ ਚਾਹੁੰਦੇ ਇਸਕਾ ਜੀ ਆ ਜਾਓ ਤੁਸੀਂ ਇਹ ਆਪ ਹੀ ਇੱਥੇ ਆ ਗਏ ਫਿਰ ਕਿ ਅਸੀਂ ਸਰਕਾਰ ਦੇ ਦਬਾਅ ਥੱਲੇ ਸੀਗੇ ਚਲੋ ਹੁਣ ਉਹ ਨਹੀਂ ਬੋਲਦੇ ਤੁਹਾਡੇ ਦਿਲ 'ਚ ਤੁਹਾਨੂੰ ਗੁੱਸਾ ਕਿ ਤੁਸੀਂ ਸਾਰੇ ਲੜਦੇ ਪਏ ਜੰਗ ਤੇ ਇੱਕ ਜਿਹੜਾ ਤੁਹਾਡਾ ਜਿਹਦੇ ਸਾਰਾ ਬੰਨਿਆ ਉਹੀ ਬੰਦਾ ਜਾ ਰਿਹਾ ਸੀਗਾ ਨਹੀਂ ਸਾਨੂੰ ਕੋਈ ਕੋਈ ਸਾਨੂੰ ਪਤਾ ਸੀ ਅੱਛਾ ਪੀ ਇਹ ਵਿਚਾਰੇ ਭੋਲੇ ਨੇ ਗਰੀਬੀ ਦਾ ਲੋਕਾਂ ਨੇ ਨਜਾਇਜ਼ ਫਾਇਦਾ ਉਠਾਉਂਦੇ ਆ ਪਹਿਲਾਂ ਸ਼੍ਰੋਮਣੀ ਕਾਲਦੇ ਦੇ ਪ੍ਰਧਾਨ ਸਾਹਿਬ ਨੇ ਇਹਨਾਂ ਦਾ ਜਿਹੜੇ ਪੈਰ ਖਿੱਚੇ ਹੱਥ ਕੇ ਚਲੇ ਪਿੱਛੇ ਉਹਦੇ ਨਾਲ ਇਹਨਾਂ ਨੂੰ ਸਮਝੋ ਵੀ ਮਜ਼ਾਕ ਉਡਾਤਾ ਬਾਅਦ ਵਿੱਚ ਮੁੱਖ ਮੰਤਰੀ ਨੇ ਇਹਦਾ ਮਤਲਬ ਕਿ ਮੁੱਖ ਮੰਤਰੀ ਜੀ ਉਹ ਸੀਟ ਤੋਂ ਹਾਰਲੇ ਨੇ ਘਬਰਾ ਗਏ ਨੇ ਤੇ ਜਿਹੜੀ ਸਿੱਖ ਪਾਈਚਾਰਾ ਤੇ ਖਾਸ ਕਰਕੇ ਸਾਰੀ ਵੋਟ ਜਿਹੜੀ ਪੈ ਰਹੀ ਹੈ ਕਿ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜੇ ਉਹ ਤੱਕੇ ਨਾ ਰੱਖ ਵੀ ਲੈਂਦੇ ਇਹਨਾਂ ਨੂੰ ਤੇ ਉਹ ਵੋਟ ਫਿਰ ਵੀ ਨਹੀਂ ਸੀ ਉਧਰ ਨੂੰ ਜਾਣੀ ਕਿਉਂਕਿ ਲੋਕੀ ਗੁੱਸੇ 'ਚ ਜਰੇ ਸੀ ਨਾ ਵੋਟ ਹੋਰ ਪਾਸੇ ਚਲ ਜਾਣੀ ਸੀ ਉਹ ਜ਼ਿਆਦਾ ਨੁਕਸਾਨ ਹੋਣਾ ਸੀਗਾ ਤੇ ਇਹਨਾਂ ਨੇ ਸਮਝ ਨਹੀਂ ਆਈ ਪਈ ਨਾ ਕੀਤਾ ਕਿਉਂ ਪਰ ਅਸੀਂ ਕਹਿੰਦੇ ਦੇਰ ਆਏ ਦਰਸਤਾਏ ਸਾਡਾ ਭਰਾ ਸਾਡਾ ਬੱਚਾ ਸਾਡੀ ਭੈਣ ਜਿਹੜੀ ਹੈ ਜੇ ਸ਼ੋਮਣੀ ਕਾਲਰ ਦੇ ਪੱਕੇ ਹੈਗੇ ਸ਼ੋਮਣੀ ਕਾਲੀਦਲ ਵਾਸਤੇ ਲੜਨਗੇ ਮਰਨਗੇ ਔਰ ਜੂਝਣਗੇ ਸਾਰੇ ਪੱਛਮ ਹਲਕੇ ਦੇ ਪਛਮੀ ਜਲੰਧਰ ਦੇ ਹਲਕੇ ਨੂੰ ਅਸੀਂ ਬੇਤੀ ਕਰਦੇ ਆਂ ਇੱਕ ਇੱਕ ਵੋਟਰ ਨੂੰ ਕਿ ਸਾਡੀ ਭੈਣ ਕੋਲੋਂ ਜੇ ਕੋਈ ਥੋੜੀ ਬਹੁਤੀ ਪਰੇਸ਼ਾਨੀ ਦੇ ਵਿੱਚ ਕੋਈ ਉਹ ਆਪ ਹੀ ਕਹਿੰਦੇ ਕਿ ਸਾਡੇ ਕੋਲ ਗਲਤੀ ਹੋ ਗਈ ਹੈ ਸਾਰੇ ਵੋਟ ਪਾਓ ਔਰ ਚੋਣਸ਼ਾਲ ਤਕਰੀਰ ਚ ਤਾ ਠੀਕ ਹੈ ਸਾਰਾ ਕਹਿ ਦਿੰਦਾ ਇੱਕ ਵਾਰ ਬੈਕਮੈਨ ਛੋਟੇ ਛੋਟੇ ਕੰਗਰਜ ਹੋ ਗਏ ਤਾਕਤ ਦੇ ਜੋਰ ਦੇ ਉੱਤੇ ਕੋਈ ਨਹੀਂ ਕੋਈ ਨਹੀਂ ਬਰਗਲਾ ਕੇ ਕਈ ਵਾਰੀ ਕਿਸੇ ਨੂੰ ਗੁੰਮਰਾਹ ਕਰਕੇ ਕੋਈ ਲੈ ਜਾਂਦਾ ਹੈ ਲੇਕਿਨ ਬੀਬੀ ਜੀ ਬਹੁਤ ਸਾਡੇ ਸ਼ਰੀਫ ਨੇ ਬੜੇ ਸਤਿਕਾਰਯੋਗ ਹੈ ਘੱਟ ਬੋਲਦੇ ਹੈ ਉਹਨੂੰ ਤੇ ਉਹ ਕਹਿੰਦੇ ਮੈਨੂੰ ਤੇ ਇਹ ਵੀ ਨਹੀਂ ਸੀ ਪਤਾ ਕਿ ਚੱਲੇ ਕਿੱਥੇ ਤੇ ਬੇਟੇ ਨੇ ਉਹਨਾਂ ਨੇ ਬੇਟੀ ਨੂੰ ਬਿਠਾਇਆ ਗੱਡੀ 'ਚ ਮੈਨੂੰ ਵੀ ਬਿਠਾ ਲਿਆ ਉਹ ਬੇਟਾ ਤਨਪਤਾ ਨੌਜਵਾਨ ਬੱਚਾ ਅਜੇ ਤੱਕ ਕਿੰਨਾ ਕੁ ਦੀ ਉਮਰ ਹੈਗੀ ਤੇ ਉਹ ਵੀ ਡਰ ਗਿਆ ਹੁਣ ਕਿ ਪਤਰੀ ਕਾਤੋਂ ਬੁਲਾਇਆ ਮੈਨੂੰ ਜੇ ਕੀ ਹੋਇਆ ਫਿਰ ਅਸੀਂ ਮਹਿਸੂਸ ਕੀਤਾ ਵੀ ਇਹ ਹੋਇਆ ਕੀ ਜਦੋਂ ਉਹ ਘਰ ਆਏ ਐ ਸਾਰਾ ਭਾਈਚਾਰਾ ਮੇਰੇ ਖਾਲ ਇੱਕ ਕਿਸਮ ਦੇ ਇੱਥੇ ਚੀਖਚਾਹਾਂ ਪਿਆ ਹੋਇਆ ਸੀ ਅੱਛਾ ਬੇਟੀ ਉਹਦੀ ਹੁਣ ਦੇਖ ਤੇ ਕੇ ਰੋਣ ਲੱ ਪਈ ਉਹ ਬੇਟੀ ਨੂੰ ਇੰਨੀ ਪਰੇਸ਼ਾਨ ਸੀ ਵੀ ਸਾਡੇ ਨਾਲ ਬੜਿਆ ਕੀ ਐ ਫਿਰ ਆ ਕੇ ਜਿਉਂ ਹੀ ਘਰ ਆਏ ਐ ਭਾਈਚਾਰਾ ਮਿਲਿਆ ਸਾਰੇ ਭਰਾ ਸਾਰੇ ਪ੍ਰਧਾਨ ਸਾਹਿਬ ਸਾਡੇ ਗੁਰਦੁਆਰਿਆਂ ਦੇ ਉੱਥੇ ਉਹਨਾਂ ਨੇ ਕਹਿ ਵੀ ਤਨ ਹੋਇਆ ਕੀ ਸੀ ਉਹ ਕਹਿੰਦੇ ਸਾਡੇ ਕੋਲ ਵੱਡੀ ਗਲਤੀ ਹੋ ਗਈ ਹੈ ਸਾਨੂੰ ਮਾਫ਼ ਕਰ ਦਿਓ ਆਪ ਵੀ ਇਹਨਾਂ ਨੇ ਆ ਕੇ ਕਿਹਾ ਫਿਰ ਉਹ ਸਾ ਗਮਰਾਸ ਹੀ ਹੋ ਗਏ ਫਿਰ ਉਹ ਸਾਨੂੰ ਨੇ ਟੈਲੀਫੋਨ ਕੀਤਾ ਕਿ ਆਗੇ ਤੁਹਾਨੂੰ ਮਿਲਣਾ ਚਾਹੁੰਦੇ ਇਸ ਕੱਜੀ ਆ ਜਾਓ ਤੁਸੀਂ ਇਹ ਆਪ ਹੀ ਇੱਥੇ ਆ ਗਏ ਫਿਰ ਕਿ ਅਸੀਂ ਸਰਕਾਰ ਦੇ ਦਬਾਅ ਥੱਲੇ ਸੀਗੇ ਚਲੋ ਹੁਣ ਉਹ ਨਹੀਂ ਬੋਲਦੇ ਤੁਹਾਡੇ ਦਿਲ ਚ ਤਨ ਗੁੱਸਾ ਕਿ ਤੁਸੀਂ ਸਾਰੇ ਲੜਦੇ ਪੈ ਜਾਂ ਗਏ ਤੇ ਇੱਕ ਜਿਹੜਾ ਤੁਹਾਡਾ ਜਿਹਦੇ ਸਾਰਾ ਬੰਨਿਆ ਉਹੀ ਬੰਦਾ ਜਾ ਰਿਹਾ ਸੀਗਾ ਨਹੀਂ ਸਾਨੂੰ ਕੋਈ ਕੋਈ ਸਾਨੂੰ ਪਤਾ ਸੀਗਾ अच्छा ਪੀ ਇਹ ਵਿਚਾਰੇ ਭੋਲੇ ਨੇ ਗਰੀਬੀ ਦਾ ਲੋਕਾਂ ਨੇ ਨਜਾਇਜ਼ ਫਾਇਦਾ ਉਠਾਉਂਦੇ ਆ ਪਹਿਲਾਂ ਸ਼੍ਰੋਮਣੀ ਕਾਲਦੇ ਤੇ ਪ੍ਰਧਾਨ ਸਾਹਿਬ ਨੇ ਇਹਨਾਂ ਦਾ ਜਿਹੜੇ ਪਿਆਰ ਖਿੱਚੇ ਹੱਥ ਖਿੱਚ ਲਿਆ ਪਿੱਛੋਂ ਤੇ ਉਹਦੇ ਨਾਲ ਇਹਨਾਂ ਨੂੰ ਸਮਝੋ ਵੀ ਮਜ਼ਾਕ ਉਡਾਤਾ ਬਾਅਦ ਵਿੱਚ ਮੁੱਖ ਮੰਤਰੀ ਨੇ ਇਹਦਾ ਮਤਲਬ ਕਿ ਮੁੱਖ ਮੰਤਰੀ ਜੀ ਉਹ ਸੀਟ ਤੋਂ ਹਾਰਲੇ ਨੇ ਘਬਰਾ ਗਏ ਨੇ ਤੇ ਜਿਹੜੀ ਸਿੱਖ ਪਾਈਚਾ ਤੇ ਖਾਸ ਕਰਕੇ ਸਾਰੀ ਵੋਟ ਜਿਹੜੀ ਪੈ ਰਹੀ ਹੈ ਤੇ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜੇ ਉਹ ੱੱਕੇ ਨੇ ਰੱਖ ਵੀ ਲੈਂਦੇ ਇਹਨਾਂ ਨੂੰ ਤੇ ਉਹ ਵੋਟ ਫਿਰ ਵੀ ਨਹੀਂ ਸੀ ਉਧਰ ਨੂੰ ਜਾਣੀ ਕਿਉਂਕਿ ਲੋਕੀ ਗੁੱਸੇ 'ਚ ਜਰੇ ਸੀ ਨਾ ਵੋਟ ਹੋਰ ਪਾਸੇ ਚਲ ਜਾਣੀ ਸੀ ਉਹ ਜ਼ਿਆਦਾ ਨੁਕਸਾਨ ਹੋਣਾ ਸੀਗਾ ਤੇ ਇਹਨਾਂ ਨੇ ਸਮਝ ਨਹੀਂ ਆਈ ਪਈ ਨਾ ਕੀਤਾ ਕਿਉਂ ਪਰ ਅਸੀਂ ਕਹਿੰਦੇ ਦੇਰ ਆਏ ਦਰਸਤਾਏ ਸਾਡਾ ਭਰਾ ਸਾਡਾ ਬੱਚਾ ਸਾਡੀ ਭੈਣ ਜਿਹੜੀ ਹੈ ਜੇ ਸ਼ੋਮਣੀ ਕਾਲਰ ਦੇ ਪੱਕੇ ਹੈਗੇ ਸ਼ੋਮਣੀ ਕਾਲੀਦਲ ਵਾਸਤੇ ਲੜਨਗੇ ਮਰਨਗੇ ਔਰ ਜੂਝਣਗੇ ਸਾਰੇ ਪੱਛਮ ਹਲਕੇ ਦੇ ਪੱਛਮੀ ਜਲੰਧਰ ਦੇ ਹਲਕੇ ਨੂੰ ਅਸੀਂ ਬੇਤੀ ਕਰਦੇ ਆਂ ਇੱਕ ਇੱਕ ਵੋਟਰ ਨੂੰ ਕਿ ਸਾਡੀ ਭੈਣ ਕੋਲੋਂ ਜੇ ਕੋਈ ਥੋੜੀ-ਬਹੁਤੀ ਪਰੇਸ਼ਾਨੀ ਦੇ ਵਿੱਚ ਕੋਈ ਉਹ ਆਪ ਹੀ ਕਹਿੰਦੇ ਕਿ ਸਾਡੇ ਕੋਲ ਗਲਤੀ ਹੋ ਗਈ ਹੈ ਸਾਰੇ ਵੋਟ ਪਾਓ ਔਰ ਚੋਣਸ਼ਾਲ ਤਕਰੀਬ ਚ ਜਾਓ